ਮਾਨਯੋਗ ਡੀਜੀਪੀ ਪੰਜਾਬ ਉਹਨਾਂ ਦੀਆਂ ਹਦਾਇਤਾਂ ਤੇ ਡੀਆਈਜੀ ਲੁਧਿਆਣਾ ਰੇਂਜ ਸ੍ਰੀ ਸੁਤਿੰਦਰ ਸਿੰਘ ਸਰ ਉਹਨਾਂ ਦੀਆਂ ਗਾਈਡਲਾਈਨਜ਼ ਦੇ ਮੁਤਾਬਕ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਵੈਸ ਵਿਆ ਸਖਤ ਹਦਾਇਤਾਂ ਦੇ ਪਾਲਨ ਦੇ ਤਹਿਤ ਜੋ ਮਾਰੇ ਅਨਸਰਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਉਹਨੂੰ ਉਸ ਨੇ ਇਹ ਪੂਰਾ ਬਲ ਮਿਲਿਆ ਇੱਕ ਕਾਮਯਾਬੀ ਮਿਲੀ ਕਿ ਮਿਤੀ 18/9 ਨੂੰ 147 ਨੰਬਰ ਮਕਦਮਾ ਖਾਣਾ ਦੁਰਾਹਾ ਦੇ ਵਿੱਚ ਦਰਜ ਕੀਤਾ ਚੈਕਿੰਗ ਦੇ ਦੌਰਾਨ ਪੀ ਆਰਟੀਸੀ ਬੱਸ ਉਹਦੇ ਵਿੱਚ ਇੱਕ ਸ਼ੱਕੀ ਬੰਦਾ ਜਿਹਦਾ ਨਾਮ ਗੁਰਲਾਲ ਉਰਫ ਗੋਲਾ ਖਾਣਾ ਖਾਲੜਾ ਦਾ ਇਹ ਬੰਦਾ ਸੀ ਇਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਸਾਨੂੰ 300 ਗ੍ਰਾਮ ਹੈਰੋਇਨ ਜਾਂ ਚਿੱਟਾ ਉਪਰਾਮਤ ਹੋਇਆ ਜੀ ਉਹਦੀ ਮਜਬੂਤ ਕੋਸ਼ਿਸ਼ ਤੇ ਅਸੀਂ ਅੱਗੇ ਤਿੰਨ ਬੰਦੇ ਉਹਦੇ ਚ ਨਾਮ ਯਦ ਕੀਤੇ ਜੀ ਮੁਹੰਮਦ ਇਰਸ਼ਾਦ ਦਵਿੰਦਰ ਸਿੰਘ ਔਰ ਲਵਪ੍ਰੀਤ ਸਿੰਘ ਜਿਹੜੇ ਇਹਨਾਂ ਦੇ ਵੈਕਵਰ ਲਿੰਕੇਜ ਦੇ ਵਿੱਚ ਜਾ ਕੇ ਇਹਦੇ ਵਿੱਚ ਐਸਐਚਓ શ્રી ਆਕਾਸ਼ দত্ত ਉਹਨਾਂ ਨੇ ਡੀਐਸਪੀ ਹਮਤਜੀ ਦੀ ਮਲੁਤਰਾ ਜੀ ਦੀ ਅਗਵਾਈ ਦੇ ਵਿੱਚ ਇਹਨੂੰ ਇੰਨਾ ਠਗਾਈ ਦੇ ਵਿੱਚ ਇਹਨਾਂ ਜਿਹੜੇ ਵੈਕਵਰ ਲਿੰਕੇਜ ਦੀ ਜਦੋਂ ਪੜਤਾਲ ਕੀਤੀ ਤਾਂ ਇਹ ਤਿੰਨਾਂ ਮੋਰਜਮਾਂ ਨੂੰ ਮਿਤੀ 19 ਨੂੰ ਨਾਮਯਦ ਕੀਤਾ ਜੀ ਨਾਮਯਦ ਕਰਨ ਤੋਂ ਬਾਅਦ ਆਪਣੀ ਤੇਜ਼ ਮੋਹਮ ਕਰਕੇ ਇਨਾਂ ਦੇ ਵਿੱਚੋਂ ਬੀ 9 ਨੂੰ ਜਿਹੜਾ ਦੋਸ਼ੀ ਇਹਦੇ ਵਿੱਚ ਨਾਮਜਾ ਸੀ ਦਵਿੰਦਰ ਸਿੰਘ ਉਹਨੂੰ ਕਾਬੂ ਕੀਤਾ ਜੀ ਉਹਦੇ ਕੋਲੋਂ ਫਿਰ ਡੀਐਸਪੀ ਸਾਡੀ ਹਾਜ਼ਰੀ ਦੇ ਵਿੱਚ ਬਕਾਇਦਾ 705 ਗ੍ਰਾਮ ਹੈਰੋਇਨ ਜਿਹੜੀ ਆ ਉਹ ਗ੍ਰਾਮਤ ਹੋਈ ਜੀ ਔਰ ਇਹਦੇ ਵਿੱਚ ਜਿਹੜਾ ਦੂਜਾ ਦੋਸ਼ੀ ਸੀਗਾ ਜੀ ਉਹਨੂੰ ਵੀ ਬੜੇ ਮਿਹਨਤ ਨਾਲ ਜਾ ਕੇ ਮਿਤੀ 21 9 ਨੂੰ मोहम्मदर शाह ਜਿਹੜਾ ਮੁਰਜਮ ਹੈ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਮੇਰਾ ਕਹਿਣ ਦਾ ਪਾਓ ਇਹ ਇਹਦੀ ਬਰਾਮਦਗੀ ਦੇ ਵਿੱਚ ਬੈਕਵਰਡ ਲਿੰਕੀ ਤੇ ਕੰਮ ਕਰਦਿਆਂ ਹੋਇਆ ਚਾਰ ਟੋਟੇ ਮੁਰਜਮ ਜਿਹੜੇ ਆ ਇਹਦੇ ਸਮੇਤ ਇਹ 147 ਨੰਬਰ ਮਕਾਦਮੇ ਦੇ ਵਿੱਚ ਐ ਆਇਨੇ ਨੋਟਿਸ ਦੇ ਵਿੱਚ ਜਿਨ੍ਹਾਂ ਦੇ ਵਿੱਚੋਂ ਤਿੰਨ ਅਸੀਂ ਅਰੈਸਟ ਕਰ ਲਏ ਚੌਥਾ ਜਿਹੜਾ ਹੈ ਉਹ ਆਲਰੇਡੀ ਜੇਲ ਦੇ ਵਿੱਚ ਹੈ ਉਹਦਾ ਵੀ ਹੁਣ ਅਸੀਂ ਪ੍ਰੋਡਕਸ਼ਨ ਫਰੰਟ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਉਹਦੀ ਵੀ ਮਜੀਦ ਪੁਸ਼ਕਸ਼ ਕਰਾਂਗੇ ਕਿ ਇਹਦੇ ਵਿੱਚ ਕੋਈ ਹੋਰ ਫਰਦਰ ਇਹਦੇ ਵਿੱਚ ਕੋਈ ਡਿਵੈਲਪਮੈਂਟ ਹੁੰਦੀ ਹੈ ਤਾਂ ਉਹ ਵੀ ਤੁਹਾਡੇ ਧਿਆਨ ਚ ਲਿਆਂਦੀ ਜਾਊਗੀ ਇਹ ਮਾਰੇ ਅਸਰਾਂ ਦੇ ਖਿਲਾਫ ਬਰਾਮਦਗੀ ਦਾ ਬੈਕਵਰਡ ਲਿੰਕੇਜ ਦੇ ਤਹਿਤ ਕੰਮ ਕਰਨਾ ਇੱਕ ਬੜੀ ਸ਼ਾਨਦਾਰ ਉਦਾਹਰਣ ਹੈ ਔਰ ਇਹਦੇ ਵਿੱਚ ਗਰਾਹਾ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ ਜੀ ਸਾ ਜਿਹੜਾ ਗੁਰਨਾਥ